ਸਤਿ ਜੀ ਇਹ ਪਿਛਲੇ ਕਈ ਸਾਲਾਂ ਤੋਂ ਲੈ ਕੇ ਚਿੱਟੇ ਦਾ ਕਾਰੋਬਾਰ ਪਿੰਡ ਦੇ ਵਿੱਚ ਬੜਾ ਜ਼ੋਰਾਂ ਤੇ ਚੱਲ ਰਿਹਾ ਹੈ ਤੇ ਚਿੱਟਾ ਵੇਚਣ ਵਾਲੇ ਸ਼ਰਿਆਂਵਾਂ ਗੁੰਡਾਗਰਦੀ ਵੀ ਕਰਦੇ ਸੀ ਪਿੰਡ ਦੇ ਵਿੱਚ ਕਈ ਵਾਰ ਅੱਗੇ ਵੀ ਲੜਾਈਆਂ ਦੁਗੀਆਂ ਹੋਈਆਂ ਉਹਨਾਂ ਦੀ ਕਾਫੀ ਤਕੜੀ ਲੜਾਈ ਹੋਈ ਹੈ ਇੱਕ ਵਾਰ ਪੁਲਿਸ ਗਈ ਹੈ ਤਾਂ ਉੱਥੇ ਪੁਲਿਸ ਤੇ ਵੀ ਫੈਰ ਵਗੈਰਾ ਕੀਤੇ ਹੈ ਪਰ ਉਹ ਪੁਲਿਸ ਨੇ ਪਤਾ ਨਹੀਂ ਕਿਸ ਢੰਗ ਦੇ ਨਾਲ ਹੋਰ ਜਿਹੜਾ ਅਸਲਾ ਸੀਗਾ ਉਹਨੂੰ ਖੜਾਉਣਾ ਬਣਾ ਦਿੱਤਾ ਜਿਹੜਾ ਜਵਾਕਾਂ ਦੇ ਖੇਡਣ ਵਾਲੇ ਪਿਸਤੌਲ ਸੀਗੇ ਉਹ ਦੇਖਿਓ ਹੁਣ ਪਤਾ ਨਹੀਂ ਕੀ ਰਾਜਾ ਕੋਈ ਪੈਸੇ ਪੁੱਛ ਲੈਣ ਦੇਣ ਸੀ ਜਾਂ ਕੋਈ ਹੋਰ ਚੱਕਰ ਸੀ ਤੇ ਗੱਲ ਵੱਧਦੀ ਵੱਧਦੀ ਹੁਣ ਅਖੀਰ ਕਤਲ ਤੱਕ ਆ ਗਈ ਹੈ ਸਿੱਖ ਕਈਆਂ ਪਿੰਡ ਵਾਲੇ 70 80 ਬੰਦੇ ਇਕੱਠੇ ਹੋ ਕੇ ਵੀ ਪਿੰਡ ਦੇ ਵਿੱਚ ਬਹੁਤ ਗੁੰਡਾਗਰਦੀ ਵਧ ਗਈ ਬਹੁਤ ਨਸ਼ਾ ਚੱਲ ਰਿਹਾ ਜੀ ਮੁੰਡਿਆਂ ਦਾ ਕੋਈ ਕੀਤਾ ਜਾਵੇ ਪਰ ਕੋਈ ਕਾਰਵਾਈ ਨਹੀਂ ਹੋਈ ਉਸ ਤੋਂ ਬਾਅਦ ਫਿਰ ਇੱਕ ਵਾਰ ਅਸੀਂ ਮਤਲਬ ਇਥੇ ਚੌਕੀ ਇਨਚਾਰਜ ਕੋਲ ਗਏ ਮੰਡੀ ਕਿੱਲਿਆਂ ਵਾਲੀ ਸਾਡੀ ਜਿਹੜੀ ਚੌਕੀ ਹੈ ਹੁਣ ਤਾਂ ਥਾਣਾ ਬਣ ਚੁੱਕਿਆ ਪਹਿਲਾਂ ਚੌਕੀ ਸੀ ਉਹਨਾਂ ਨੂੰ ਜਾ ਕੇ ਅਸੀਂ ਕਾਫੀ ਬੰਦੇ ਸੀ ਪਿੰਡ ਦੇ ਇਕੱਠੇ ਹੋ ਕੇ ਰਿਪੋਰਟ ਕੀਤੀ ਵੀ ਇਸ ਤਰ੍ਹਾਂ ਕਰਕੇ ਆਹ ਤੇ ਕੋਈ ਕਾਰਵਾਈ ਕਰੋ ਨਹੀਂ ਕੋਈ ਨੁਕਸਾਨ ਹੋ ਸਕਦਾ ਤਾਂ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਇੱਕ ਮੁੰਡੇ ਨੂੰ ਕਿਸੇ ਬੰਦੇ ਨੂੰ ਚਿੱਟਾ ਫਰੋਂਦੇ ਹੋਏ ਉਤੋਂ ਫਿਰਦਾ ਜਿਹੜਾ ਫੜ ਲਿਆ ਤਾਂ ਉਹ ਭੱਜ ਗਿਆ ਭੱਜਣ ਤੋਂ ਬਾਅਦ ਕੀ ਹੋਇਆ ਮੈਂ ਤਾਂ ਉਹ ਧਮਕੀਆਂ ਦੇਣ ਲੱਗ ਗਿਆ ਜਿਨ੍ਹਾਂ ਨੇ ਫੜਿਆ ਸੀ ਵੀ ਮੈਂ ਤੁਹਾਨੂੰ ਦੇਖ ਲੂੰਗਾ ਮੈਂ ਐ ਕਰਨੂੰਗਾ ਦੂਜੇ ਦਿਨ ਸਵੇਰ ਅਸੀਂ ਸਾਡੇ ਨਾਲ ਕਈ ਪਿੰਡ ਦੇ ਮੋਤਵਰ ਬੰਦੇ ਸੀਗੇ ਨਾਲ ਅਸੀਂ ਸੀਗੇ ਜਥੇਬੰਦੀ ਵਾਲੇ ਹੋਰ ਵੀ ਪਿੰਡ ਦੇ ਕਰਕੁਨ ਸੀਗੇ ਅਸੀਂ ਚੌਂਕੀ ਦੇ ਵਿੱਚ ਆਏ ਅਸੀਂ ਬਾਈ ਨੇਮ ਦਰਖਾਸਤ ਦੇ ਕੇ ਸਾਰੀ ਕਹਾਣੀ ਦੱਸ ਕੇ ਗਏ ਫਿਰ ਰਾਤ ਐਸ ਤਰ੍ਹਾਂ ਸਾਰੀ ਕਹਾਣੀ ਵਾਪਰੀ ਹੈ ਤੇ ਬੰਦਾ ਧਮਕੀਆਂ ਦੇ ਰਿਹਾ ਪਰ ਹੋਇਆ ਕਿ ਪੁਲਿਸ ਨੇ ਇੱਕ ਗੇੜਾ ਤੱਕ ਨਹੀਂ ਮਾਰਿਆ ਪਿੰਡ ਦੇ ਵਿੱਚ ਚਲੋ ਇੱਕ ਗੇੜਾ ਹੀ ਮਾਰਨੇ ਸਾਡੀ ਅੱਖਾਂ ਛੱਡੀਆਂ ਹੋਈਆਂ ਨੇ ਚਲ ਪੁਲਿਸ ਗੇੜਾ ਕੱਢ ਗਈ ਪਤਾ ਨਹੀਂ ਹੁਣ ਇਹ ਕੀ ਚੱਕਰ ਹੈ ਕੀ ਪੁਲਿਸ ਦਾ ਇਹ ਜਿਸ ਲੈਣ ਦੇਣ ਹੈ ਜਾਂ ਕੀ ਹੈ ਹੁਣ ਇਹ ਕੀ ਹੋਇਆ ਉਹ ਗੱਲ ਇੰਨੀ ਵੱਧ ਗਈ ਖੰਨਾਸ਼ੇਰੀ ਇੰਨੀ ਮਿਲ ਗਈ ਪੁਲਿਸ ਤੋਂ ਉਹਨਾਂ ਚਿੱਟੇ ਵਾਲਿਆਂ ਨੂੰ ਕਿ ਉਹ ਅਖੀਰ ਕਤਲ ਕਰਨ ਤੱਕ ਆ ਗਏ ਤੇ ਕਤਲ ਕਰਤਾ ਜਾਗਰਣ ਵਾਲੇ ਦਿਨ ਲੜਾਈ ਹੋਈ ਹੈ ਲੇਕਿਨ ਇਹਦੇ ਪਿੱਛੇ ਬਵਾਦ ਕੀ ਹੈ ਪਿੱਛੇ ਬਵਾਦੇ ਹੈ ਵੀ ਉਹ ਮੁੰਡੇ ਇੱਧਰ ਚਿੱਟਾ ਵੇਚਣ ਆਉਂਦੇ ਸੀ ਇਧਰ ਮਹੱਲੇ ਵਾਲੇ ਮੁੰਡੇ ਉਹਨਾਂ ਨੂੰ ਰੋਕਦੇ ਸੀ ਵੀ ਸਾਡੇ ਮਹੱਲੇ ਦੇ ਵਿੱਚ ਇੱਟਾਂ ਨਾ ਫਲਾਓ ਤੁਸੀਂ ਤਾਂ ਉਹ ਰੋਕਣ ਤੋਂ ਰੰਜਿਸ਼ ਸੀਗੀ ਜਾਗਰਨ ਵਾਲੇ ਦਿਨ ਵੀ ਉਹ ਆਏ ਆ ਕੋਈ ਦਰਦੂਰੀ ਪੀਤੀ ਸੀ ਉਦੋਂ ਵੀ ਤੁਤੂ ਮੈਂ ਮੈਂ ਹੋਈ ਐ ਇਹਨਾਂ ਦੀ ਅਖੀਰ ਪਿੱਛੇ ਰੰਜਿਸ਼ ਤਾਂ ਚਿੱਟੇ ਵਾਲੀ ਐ ਚਿੱਟੇ ਦੀ ਰੰਜਿਸ਼ ਨੂੰ ਲੈ ਕੇ ਇਹ ਮੁੰਡੇ ਰੋਕਦੇ ਸੀ ਵੀ ਸਾਡੇ ਘਰਾਂ ਦੇ ਵਿੱਚ ਆ ਕੇ ਤੁਸੀਂ ਚਿੱਟੇ ਦੀ ਸਪਲਾਈ ਨਾ ਕਰੋ ਇਧਰ ਸਾਡੇ ਮਹੱਲੇ ਦੇ ਵਿੱਚ ਤਾਂ ਉਸ ਰੰਜਿਸ਼ ਨੂੰ ਲੈ ਕੇ ਲੜਾਈ ਹੋਈ ਐ ਤੇ ਉਸ ਰੰਜਿਸ਼ ਪਿੱਛੇ ਇਹ ਕਤਲ ਹੋਇਆ ਸ਼ੁਕਰਵਾਰ ਨੂੰ ਇੱਕ ਲੜਾਈ ਹੋਈ ਲੜਾਈ ਦੇ ਵਿੱਚ ਜਿਹੜਾ ਵਿਕਰਮਜੀਤ ਸਿੰਘ ਦੀ ਮੌਤ ਹੋਈ ਸੀ ਇਹਦੇ ਖਿਲਾਫ ਅਸੀਂ 302 ਦਾ ਪਰਚਾ ਦਰਜ ਐ ਉਦੇ ਵਿੱਚ ਜਿਹੜੇ ਹੈ ਲੜਾਈ ਝਗੜਾ ਕਰਨ ਵਾਲੇ ਜਿਹੜੇ ਦੋਸ਼ੀ ਹੈ ਅੱਠ ਮੌਜੂਦ ਸੀ ਜਿੱਤੋਂ ਅਸੀਂ ਤਿੰਨ ਉਹਦੇ ਵਿੱਚੋਂ ਹਲੇ ਲੱਗੇ ਹੋયા ਹਨ ਮਗਰ ਅਰੈਸਟ ਕਰਨੇ ਆ ਤੇ ਉਹਨਾਂ ਦੀ ਇਹੀ ਸ਼ਰਤ ਸੀ ਧਰਨਾਕਾਰੀਆਂ ਦੀ ਕਿ ਜਿਹੜੇ ਹੈਗੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੀ ਮੁਕੱਦਮੇ ਦੀ ਰਣਨੀਤੀ ਹੈ ਉਹ ਕਿਸੇ ਹੋਰ ਅਸਤੇ ਤੋਂ ਪਰਾਈ ਜਾਵੇ ਤੇ ਉਹਨਾਂ ਨੇ ਜੋ ਵੀ ਮੰਗਾਂ ਸੀਗੀਆਂ ਸਾਰੀਆਂ ਸ਼ਰਤਾਂ ਸੀ ਜਿਹੜੀਆਂ ਮਨਜ਼ੂਰ ਦਿੱਤੀਆਂ ਮਨ ਨਾਲੋਂ ਤੋਂ ਬਾਅਦ ਜਿਹੜਾ ਉਹਨਾਂ ਨੇ ਧਰਨਾ ਪੀਸਫੁਲੀ ਚੱਕੀ ਤੇ ਉਹਦਾ ਸੰਸਥਾ ਕਰ